ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ ਇੱਕ ਪ੍ਰਭਾਵਸ਼ਾਲੀ ਸਮਾਗਮ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਸ਼ਿਵਪੁਰੀ ਸ਼ਾਮ ਨਗਰ ਫਗਵਾੜਾ ਵੱਲੋਂ ਕਰਵਾਇਆ ਗਿਆ। ਸਮਾਗਮ ਵਿੱਚ ਉੱਘੇ ਸਮਾਜ ਸੇਵੀ ਕਮਲਜੀਤ ਸੰਧੀ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਮਹਿਮਾਨ ਦਾ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ। ਸਮਾਗਮ ਵਿੱਚ ਹਾਜ਼ਰ ਹੋਈਆਂ ਸ਼ਖਸੀਅਤਾਂ ਨੇ ਬਾਬਾ ਸਾਹਿਬ ਜੀ ਦੀ ਤਸਵੀਰ ਤੇ ਫੁੱਲ ਅਰਪਿਤ ਕਰਕੇ ਸ਼ਰਧਾਂਜਲੀਆਂ ਭੇਂਟ ਕੀਤੀਆਂ। ਸਮਾਗਮ ਤੋਂ ਕੁਝ ਦਿਨ ਪਹਿਲਾਂ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਕਰਵਾਈ ਗਈ ਪ੍ਰੀਖਿਆ ਵਿੱਚ ਸ਼ਾਮਲ ਹੋਏ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਸਿੱਧ ਮਿਸ਼ਨਰੀ ਗਾਇਕ ਰਮੇਸ਼ ਚੌਹਾਨ ਅਤੇ ਰੇਖਾ ਚੌਹਾਨ ਵੱਲੋਂ ਮਿਸ਼ਨਰੀ ਗੀਤ ਗਾ ਕੇ ਦਰਸ਼ਕਾਂ ਦੀ ਵਾਹਵਾਹ ਖੱਟੀ। ਸਮਾਗਮ ਦੇ ਪ੍ਰਬੰਧਾਂ ਵਿੱਚ ਪ੍ਰਧਾਨ ਰੂਪ ਕੁਮਾਰ, ਸਕੱਤਰ ਰਾਮਪਾਲ, ਖਜ਼ਾਨਚੀ ਗੋਪਾਲ ਸਾਹਨੀ, ਕਸ਼ਮੀਰ ਸੰਧੀ ਸਹਾਇਕ ਸਕੱਤਰ, ਕਮਲਜੀਤ ਸਾਹਨੀ ਸਹਾਇਕ ਖਜ਼ਾਨਚੀ, ਮੋਹਨ ਲਾਲ ਮੀਤ ਪ੍ਰਧਾਨ, ਅਸ਼ੋਕ ਕੁਮਾਰ ਮੀਤ ਪ੍ਰਧਾਨ, ਡਾਕਟਰ ਸੁਖਵਿੰਦਰਜੀਤ ਸੰਧੀ, ਦੇਸਰਾਜ ਬੰਗਾ, ਬਲਵੀਰ ਸੰਧੀ, ਪ੍ਰਿੰਸੀਪਲ ਜੋਗਿੰਦਰਪਾਲ, ਮਾਸਟਰ ਵਿਪਨ ਸੋਨੀ ਨੇ ਅਹਿਮ ਭੂਮਿਕਾ ਨਿਭਾਈ। ਆਓ ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਅਪ੍ਰੈਲ ਅਠਾਰਾਂ ਸੌ ਇਕਾਨਵੇਂ, ਅਪ੍ਰੈਲ ਅਠਾਰਾਂ ਸੌ ਇਕਾਨਵੇਂ, ਚੰਨ ਅਰਸ਼ੋਂ ਆਇਆ। ਨਾਂ ਸੀ ਉਸ ਦਾ ਭੀਮ ਰਾਓ, ਮਾਂ ਭੀਮਾ ਜਾਇਆ। ਓ, ਨਾਂ ਸੀ ਉਸ ਦਾ ਭੀਮ ਰਾਓ, ਮਾਂ ਭੀਮਾ ਜਾਇਆ।
Thank you ਜੀ।
ਜੀ ਵੱਖੂ ਸਾਨੂੰ ਭੀਮ ਰਾਓ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਗਲੀ ਨੰਬਰ ਤਿੰਨ ਦੇ ਬੱਚੇ, ਉਹਨਾਂ ਨੇ ਹਾਜ਼ਰੀਆਂ ਦੇਣੀਆਂ ਜੀ ਦੇ ਨਾਲ। ਭੀਮ ਰਾਓ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ, ਭੀਮ ਰਾਓ ਜੀ ਤੇਰੀ ਸੋਚ ਤੇ।
ਹੁੰਦੀਆਂ ਸੀ ਔਰਤਾਂ ਲਈ। ਜੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਕੀਤਾ ਨਾ, ਸਾਰੀ ਉਮਰ ਵੀ ਮੱਥਾ ਟੇਕੀ ਜਾਣ ਔਰਤਾਂ, ਤਾਂ ਵੀ ਉਹਦਾ ਅਸੀਂ ਦੇਣਾ ਨਹੀਂ ਦੇ ਸਕਦੇ, ਚਾਹੇ ਉਹ ਮੁਸਲਿਮ ਔਰਤ ਹੋਵੇ, ਚਾਹੇ ਉਹ। ਕਹਿੰਦੇ ਸੀ ਅਛੂਤ ਆ, ਇਹਨਾਂ ਨੂੰ ਫੌਜ ਵਿੱਚ ਭਰਤੀ ਨਹੀਂ ਹੋਣ ਦੇਣਾ। ਤੇ ਜਦੋਂ ਫੌਜ ਭਰਤੀ ਹੀ ਨਹੀਂ ਹੋਏ ਤਾਂ ਦੇਸ਼ ਕੀ ਹੋਇਆ? ਗੁਲਾਮ ਹੋ ਗਿਆ। ਪਹਿਲਾਂ ਮੁਸਲਿਮ ਆਏ ਆ, ਫਿਰ ਅੰਗਰੇਜ਼ ਆ ਗਏ। ਜਦੋਂ ਅੰਗਰੇਜ਼ ਆ ਗਏ ਤਾਂ ਕੀ ਹੋਇਆ? ਉਹਨਾਂ ਨੇ ਜਿਹੜੀ ਦਲਿਤਾਂ ਨੂੰ ਸਟੱਡੀ ਦੇਣੀ ਸ਼ੁਰੂ ਕਰ ਦਿੱਤੀ। ਜਦੋਂ ਸਟੱਡੀ ਦੇਣੀ ਸ਼ੁਰੂ ਕਰਤੀ ਦਲਿਤਾਂ ਨੂੰ, ਤਾਂ ਉਹਨਾਂ 'ਚ ਚੇਤਨਾ ਆ ਗਈ। ਤੇ ਜਦੋਂ ਉਹਨਾਂ 'ਚ ਚੇਤਨਾ ਆ ਗਈ ਤਾਂ ਉਹਨਾਂ ਨੇ ਆਪਣੇ ਹੱਕਾਂ ਦੀ ਮੰਗ ਕੀਤੀ। ਤੇ ਜਦੋਂ ਹੱਕਾਂ ਦੀ ਮੰਗ ਕੀਤੀ ਤੇ ਅੱਜ ਅਸੀਂ ਸਾਰੇ ਇੱਥੇ ਬੈਠੇ ਹਾਂ। ਕਿੱਥੋਂ ਗੱਲ ਸ਼ੁਰੂ ਹੋਈ? ਸਟੱਡੀ ਤੋਂ, ਸਿੱਖਿਆ ਤੋਂ। ਬਾਬਾ ਸਾਹਿਬ ਅੰਬੇਦਕਰ ਜੀ ਨੇ ਇਹ ਮੈਂਸ਼ਨ ਕਰਾਇਆ ਕਿ ਭਾਰਤ ਦੇ ਸੰਵਿਧਾਨ ਦੇ ਕਿਸੇ ਵੀ ਆਰਟੀਕਲ ਦੇ ਨਾਲ ਕੋਈ ਕਾਨੂੰਨ ਜੇ ਮੇਲ ਨਹੀਂ ਖਾਂਦਾ ਤਾਂ ਸਾਰੇ ਅਸੰਗਤ ਆ, ਉਹ ਲਾਗੂ ਨਹੀਂ ਹੋਣਗੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਕਾਰਯੋਗ ਸਾਥੀਓ, ਜਿਹੜਾ ਆਰਟੀਕਲ ਤੇਰਾਂ, ਉਹਦੇ ਤਹਿਤ ਹੀ ਮਨੂ ਸਮ੍ਰਿਤੀ ਖਤਮ ਹੋਈ ਹੈ। ਦੱਸਣ ਦੀ ਲੋੜ ਨਹੀਂ ਕਿ ਮਨੂ ਸਮ੍ਰਿਤੀ ਵਿੱਚ ਕੀ ਲਿਖਿਆ ਸੀ। ਮੋਟਾ ਮੋਟਾ ਜੇ ਮੈਂ ਕਹਾਂ ਤਾਂ ਮੈਂ ਇੰਨਾ ਦੱਸਦਾ ਕਿ ਔਰਤਾਂ ਨੂੰ ਕੋਈ ਅਧਿਕਾਰ ਨਹੀਂ ਸੀ। ਔਰਤ ਦਾ ਮਤਲਬ ਇਹ ਨਹੀਂ ਵੀ ਇੱਕ ਸੰਪਰਦਾਇ ਜਾਂ ਇੱਕ ਸਮੂਹ ਦੀ ਔਰਤ। ਔਰਤਾਂ ਤੋਂ ਭਾਵ ਕਿਸੇ ਵੀ ਸਮੂਹ ਦੀ ਔਰਤ, ਭਾਵੇਂ ਉਹ ਬ੍ਰਾਹਮਣ ਹੋਵੇ, ਭਾਵੇਂ ਉਹ ਵੈਸ਼ ਹੋਵੇ, ਕਸ਼ੱਤਰੀ ਹੋਵੇ।